ਗੁਰ ਕੇ ਚਰਣ ਰਿਦੈ ਉਰਿ ਧਾਰਿ, ਅਗਨ ਸਾਗਰ ਜਪ ਉਤਰਹਿ ਪਾਰ। ਹੇ ਗੁਰਸਿੱਖ ਪਿਆਰੇ, ਗੁਰੂ ਦੀ ਬਾਣੀ ਨਾਲ ਜੁੜ ਕੇ ਸ਼ਬਦ ਦੀ ਕਮਾਈ ਕੀਤਿਆਂ ਗੁਰੂ ਦੇ ਚਰਨ, ਗੁਰੂ ਦਾ ਉਪਦੇਸ਼ ਆਪਣੇ ਹਿਰਦੇ ਵਸਾ ਕੇ ਰੱਖ। ਜਿਉਂ-ਜਿਉਂ ਗੁਰੂ ਦੇ ਚਰਨ ਭਾਵ ਉਪਦੇਸ਼ ਹਿਰਦੇ ਟਿਕਣਗੇ, ਮਨ ਨਿਰਮਲ ਹੋ ਜਾਏਗਾ। ਤੇ ਜੋ ਭਵ ਸਾਗਰ ਹੈ ਅਗਨਮਈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਾ, ਚੁਗਲੀ ਭਰਿਆ ਪਿਆ ਹੈ ਤੇ ਮਾਇਆ ਦਾ ਪ੍ਰਭਾਵ ਹੈ, ਇਸ ਤੋਂ ਮੁਕਤ ਹੋ ਕੇ ਜੀਵਨ ਸਫਲਾ ਹੋ ਜਾਣਾ ਹੈ। ਤੇ ਗੁਰੂ ਕਿਰਪਾ ਸਦਕਾ ਸਹਿਜ ਸੁਭਾਏ ਰੱਬ ਦਾ ਨਾਮ ਜਪਣ ਨਾਲ ਜੀਵਨ ਗੁਰੂ ਲੇਖੇ ਲੱਗਦਾ ਹੈ ਤੇ ਗੁਰੂ ਦੀ ਕਿਰਪਾ ਪ੍ਰਾਪਤ ਹੁੰਦੀ ਹੈ ਜੀ।